रोटी पूरी हो जावे वही बहुत है इस जमाने में। कमाई नहीं हैगी कुछ, कमाई नहीं हैगी कुछ। एक कपड़ा बेच दे, 10-10 रुपए ले लो, 20-20 रुपए ले लो, कपड़ा बेच देंगे, की करिए।
ਬਹੁਤ ਮਿਹਨਤ ਹੈਗੀ ਆ, ਗਲੀਆਂ ਦੇ ਵਿੱਚ ਆਵਾਜ਼ਾਂ ਮਾਰਨੀਆਂ ਪੈਂਦੀਆਂ ਟੋਕਰਾ ਸਿਰ ਤੇ ਚੱਕ ਕੇ।
ਕਿੰਨੇ ਦਿਨ ਹੋ ਗਏ ਕੰਮ ਕਰਦੇ ਨੂੰ?
ਸਾਨੂੰ ਹੋ ਗਏ 20 20, 25, 30 30 ਸਾਲ।
ਸਵੇਰੇ ਭਾਈ 9-10 ਵਜੇ ਆ ਜਾਂਦੇ ਹੈਗੇ ਤੇ 5-6 ਵਜੇ ਘਰੇ ਚੱਲ ਜਾਂਦੇ ਹੈਗੇ। ਕੰਮ ਕੁਮ ਬਿਲਕੁਲ ਹੀ ਨਹੀਂ ਹੈਗਾ, ਗਾਹਕ ਤੁਹਾਨੂੰ ਦਿਖਦਾ ਹੀ ਨਹੀਂ ਪਿਆ ਬਿਲਕੁਲ ਵੀ।
ਇਹੀ ਕੰਮ ਕਰਦੇ ਹੋ ਸ਼ੁਰੂ ਤੋਂ?
ਹਾਂਜੀ, ਸ਼ੁਰੂ ਤੋਂ ਇਹੀ ਕੰਮ ਕਰਦੇ ਹੈਗੇ ਜੀ।
ਆਂਦੇ ਹੈਗੇ, ਕਿਰਾਇਆ ਵੀ ਸਾਡਾ ਟੈਂਪੂ ਦਾ ਲੱਗਦਾ 300 ਰੁਪਈਆ, 150 ਜਾਣ ਦਾ, 150 ਆਉਣ ਦਾ, 400-500 ਰੁਪਈਆ ਉਹ ਕੱਢਣਾ ਪੈਂਦਾ ਹੈਗਾ। 500-800 ਦੇ, ਕਦੀ 700 ਦੇ ਕੱਪੜੇ ਇੱਦਾਂ ਵੇਚ ਲੈਂਦੇ।
ਬਸ ਇਹ ਸਾਡੇ ਬਜ਼ੁਰਗ ਹੈਗੇ, ਉਹ ਵੀ ਕਰਦੇ ਹੈਗੇ ਤੇ ਹੁਣ ਸਾਡਾ ਨੰਬਰ ਲੱਗਿਆ ਹੈਗਾ, ਅਸੀਂ ਵੀ ਕਰਦੇ ਪਏ ਇਹੀ ਕੰਮ।
ਕਮਾਈ ਹੈਗੀ ਹੈ?
ਬਸ ਕਮਾਈ ਮਾੜੀ ਮੋਟੀ ਹੈਗੀ ਭਾਈ, ਖਰਚਾ ਪਾਣੀ ਨਿਕਲ ਜਾਂਦਾ ਹੈਗਾ।
ਚਲੋ ਹੁਣ ਕਮੇਟੀ ਵਾਲੇ ਨੇ ਕਿਹਾ ਵੀ ਤੁਹਾਨੂੰ ਪਰਚੀ ਕਟਾਣੀ ਪਵੇਗੀ ਤਾਂ ਅਸੀਂ ਕਿਹਾ ਕਟਾਵਾਂਗੇ।
ਮੈਂ ਆਪਣਾ ਬੁਢਾਪੇ ਦਾ ਟਾਈਮ ਪਾਸ ਕਰਦੀ ਹੈਗੀ ਔਰ ਮੇਰੀ ਇਤਨੀ ਕਮਾਈ ਨਹੀਂ ਹੈਗੀ, ਜਿਹੜਾ ਆ ਕੇ ਖੜੇ ਹੋ ਜਾਂਦੇ ਹੈਗੇ, 2000, 1500 ਦਿਓ।
ਮੰਗਦੇ ਆ ਪੈਸੇ ਮੰਗਦੇ?
ਹਾਂ, ਲੈ ਜਾਂਦੇ ਨੇ।
ਦੇ ਵੀ ਦਿੰਦੇ ਹੋ ਤੁਸੀਂ?
ਦਿੰਦੇ ਨੇ, ਸਾਰੇ ਦਿੰਦੇ ਨੇ, ਕੱਲ ਆਇਆ ਸੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ Ludhiana ਦੇ ਵਿੱਚ ਮੌਜੂਦ ਹਾਂ। Ludhiana ਦੇ ਵਿੱਚ ਜਗਰਾਉਂ ਪੁਲ ਦੇ ਥੱਲੇ, ਜਿੱਥੇ ਦੱਸ ਦਈਏ ਕਿ ਐਤਵਾਰ ਵਾਲੇ ਦਿਨ ਵੱਡੀ ਮਾਰਕੀਟ ਲੱਗਦੀ ਹੈ। ਦੱਸ ਦਈਏ ਪੁਰਾਣੇ ਕੱਪੜਿਆਂ ਦੀ ਮਾਰਕੀਟ ਲੱਗਦੀ ਹੈ, ਜਿੱਥੇ ਲੋਕ ਆਉਂਦੇ ਨੇ, ਮਹਿਲਾਵਾਂ ਆਉਂਦੀਆਂ ਨੇ, ਸੋ ਉਹਨਾਂ ਵੱਲੋਂ ਕੱਪੜੇ ਜਿਹੜੇ ਨੇ ਵੇਚੇ ਜਾਂਦੇ ਨੇ। ਦੱਸ ਦਈਏ Ludhiana ਦੇ ਵਿੱਚ ਐਤਵਾਰ ਵਾਲੇ ਦਿਨ ਜਿਹੜੀ ਮਾਰਕੀਟ ਲੱਗਦੀ ਹੈ, ਉਸ ਮਾਰਕੀਟ ਦੇ ਵਿੱਚ ਕਾਫੀ ਵੱਡਾ ਦੇਖ ਸਕਦੇ ਹੋ ਕਿ ਕਿਸ ਤਰੀਕੇ ਲੋਕਾਂ ਦਾ ਰਸ਼ ਕਿਸ ਤਰੀਕੇ ਨਜ਼ਰ ਆ ਰਿਹਾ ਹੈ। ਸੋ ਕਾਫੀ ਲੋਕ ਇਸ ਮਾਰਕੀਟ ਦੇ ਵਿੱਚ ਸ਼ਾਪਿੰਗ ਕਰਨ ਆਉਂਦੇ ਨੇ, ਕੱਪੜੇ ਖਰੀਦਦੇ ਨੇ। ਪਰ ਦੱਸ ਦਈਏ ਕਿ ਜਿਹੜੇ ਲੋਕ ਇੱਥੇ ਦੁਕਾਨ ਕਰ ਰਹੇ ਨੇ, ਜਿਹੜੇ ਦੁਕਾਨਦਾਰੀ ਕਰ ਰਹੇ ਨੇ, ਜਿਹੜੇ ਕੱਪੜੇ ਖਰੀਦਦੇ ਨੇ, ਉਹ ਪਹਿਲਾਂ ਕੱਪੜੇ ਲੈ ਕੇ ਕਿੱਥੋਂ ਆਉਂਦੇ ਨੇ, ਉਸ ਤੋਂ ਬਾਅਦ ਜਿਹੜੇ Ludhiana ਸ਼ਹਿਰ ਦੇ ਵਿੱਚ ਜਿਹੜੇ ਸ਼ਹਿਰ ਦੇ ਲੋਕ ਨੇ, ਉਹ ਜਿਹੜਾ ਕੱਪੜੇ ਖਰੀਦਦੇ ਨੇ। ਸਾਡੇ ਨਾਲ ਇੱਕ ਹੋਰ ਮਹਿਲਾ ਮੌਜੂਦ ਹੈ, ਗੱਲਬਾਤ ਕਰ ਲੈਂਦੇ। ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ ਨੇ? ਮਾਤਾ ਜੀ, ਕੀ ਕਹਿਣਾ ਚਾਹੋਗੇ? ਗਰਮੀ ਕਾਫੀ ਪੈ ਰਹੀ ਹੈ, ਮਾਰਕੀਟ ਲਾ ਕੇ ਬੈਠੇ ਹੋ। ਕੀ ਨਾਮ ਹੈ?
ਕੰਚਨ।
ਕੀ ਕਹਿਣਾ ਚਾਹੋ, ਕੱਪੜੇ ਕਿੱਥੋਂ ਲੈ ਕੇ ਆਉਂਦੇ ਹੋ?
ਸਰ, ਅਸੀਂ ਫੇਰੀ ਫਿਰਦੇ ਹਾਂ, ਉਹ ਘਰ ਘਰ ਜਾ ਕੇ, ਉਹ ਤੋਂ ਬਰਤਨ ਵਗੈਰਾ ਦੇ ਕੇ ਫਿਰ ਲੈ ਕੇ ਆਉਂਦੇ ਹਾਂ।
ਵੱਡੇ ਘਰਾਂ ਦੇ ਵਿੱਚੋਂ ਕੱਪੜੇ?
ਵੱਡੇ ਘਰ ਹੁੰਦੇ ਆ, ਕੋਠੀਆਂ, ਕਲੋਨੀਆਂ, ਬੰਦ ਕੁਆਟਰਸ ਨੇ ਉੱਥੋਂ।
ਤੇ ਇਹ ਮਾਰਕੀਟ ਕਦੋਂ ਲੱਗਦੀ ਹੈ?
ਇਹ ਸੰਡੇ ਲੱਗਦੀ ਹੈ ਵੱਡੀ ਮਾਰਕੀਟ, ਰੋਜ਼ ਵਾਸਤੇ ਛੋਟੀ ਮਾਰਕੀਟ ਹੀ ਲੱਗਦੀ ਹੈ, ਉਹ ਅੰਦਰ ਹੀ ਲੱਗਦੀ ਹੈ। ਸੰਡੇ ਜਾਂ ਸਾਰਾ ਫੁੱਲ ਭਰ ਜਾਂਦਾ ਵਾ।
ਮਤਲਬ ਸੰਡੇ ਸੰਡੇ ਜ਼ਿਆਦਾ ਵੱਡੀ ਲੱਗਦੀ?
ਹਾਂਜੀ।
ਲੋਕਾਂ ਦਾ ਕਿਸ ਤਰੀਕੇ ਦਾ ਰਸ਼ ਨਜ਼ਰ ਆ ਰਿਹਾ? ਲੋਕ ਕਿੱਦਾਂ ਦੇ ਆਂਦੇ ਕੱਪੜੇ ਲੈਣ?
ਮੀਡੀਅਮ ਘਰ ਦੇ ਹੀ ਆਉਂਦੇ, ਵੱਡੇ ਘਰ ਤਾਂ ਘੱਟ ਨਹੀਂ ਆਉਂਦੇ। ਮੀਡੀਅਮ ਹੀ ਫੈਮਿਲੀ ਆਉਂਦੀ ਹੈ, ਜੋ ਨਹੀਂ ਲੈ ਸਕਦੀ, ਨਹੀਂ ਅਫੋਰਡ ਕਰ ਸਕਦੀਆਂ, ਉਹੀ ਆਉਂਦੇ ਆ।
ਸੋ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾਂਦਾ ਹੈ ਕਿ ਇਹ ਜਿਹੜੇ ਵੱਡੇ ਘਰ ਹੈਗੇ ਨੇ, ਉਹਨਾਂ ਦੇ ਵਿੱਚੋਂ ਜਾ ਕੇ ਅਸੀਂ ਕੱਪੜੇ ਖਰੀਦਦੇ ਹਾਂ ਤਾਂ ਉਸ ਤੋਂ ਬਾਅਦ ਲੈ ਕੇ ਆਉਂਦੇ ਨੇ। ਦੇਖ ਸਕਦੇ ਹੋ ਕਾਫੀ ਲੋਕ ਜਿਹੜੇ ਨੇ, ਸੋ ਛੋਟੀ ਛੋਟੀ ਬੱਚੀਆਂ ਜਿਹੜੀਆਂ ਨੇ ਉਹ ਵੀ ਕੱਪੜੇ ਕਿਸ ਤਰੀਕੇ ਵੇਚ ਰਹੇ ਨੇ, ਉਹਨਾਂ ਦੀ ਉਮਰ ਦੇਖ ਸਕਦੇ ਹੋ। ਸੋ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਚਾਹੁੰਦੇ ਨੇ। ਤੁਸੀਂ ਵੀ ਕੱਪੜੇ ਵੇਚ ਰਹੇ ਹੋ, ਕਿੱਥੋਂ ਲੈ ਕੇ ਆਉਂਦੇ ਹੋ ਕੱਪੜੇ?
ये फेरी के कपड़े होते हैं, ये जैसे कि बर्तन दे के कपड़े लेके आते हैं ये।
ਅੱਛਾ, ਮਤਲਬ ਪਹਿਲਾਂ ਭਾਂਡੇ ਵੇਚਦੇ ਹੋ ਉਹਨਾਂ ਨੂੰ?
हाँ, भांडे दे के फिर ये कपड़े लेके आते हैं।
ਅੱਛਾ, ਕਿਹਨਾਂ ਨੂੰ ਵੇਚਦੇ ਹੋ?
जैसे कि कोठियों में हो गए, बड़ी बड़ी कोठियाँ में उनसे कपड़े लेके आते हैं।
ਅੱਛਾ, ਕੱਪੜਿਆਂ ਦੇ ਵਿੱਚ ਕੀ ਕੀ ਕੁਆਲਿਟੀ ਹੁੰਦੀ, ਕਿ ਕਿਸ ਕਿਸ ਕੁਆਲਿਟੀ ਦੇ ਕੱਪੜੇ ਹੁੰਦੇ ਆ?
सब होता है, सूट साट होते हैं, बच्चों के होते हैं, पैंटे सल्टे सब की चीज़ होती है, चादरें वादरें सब होता है।
ਅੱਛਾ, ਹੁਣ ਅੱਜ ਦੁਕਾਨ ਲਾਈ ਹੈ, ਦੁਕਾਨ ਲਾ ਕੇ ਕਿੰਨਾ ਕਾ ਫਰਕ ਪੈਂਦਾ, ਸ਼ਾਮ ਤੱਕ ਦਿਹਾੜੀ ਬਣ ਜਾਂਦੀ ਹੈ?
कभी कभी बन जाती है, कभी कभी नहीं बनती, ऐसा होता है, कभी मंदा कभी ऐसा ही होता है बस।
ਮਤਲਬ ਦੇਖ ਸਕਦੇ ਹੋ ਕਿ ਕੱਪੜੇ ਵੇਚ ਰਹੇ ਨੇ, ਮਿਹਨਤ ਕਰ ਰਹੇ ਨੇ। ਮਿਹਨਤ ਕਰਕੇ ਕੱਪੜੇ ਪਹਿਲਾਂ ਸਾਰੀ ਦਿਹਾੜੀ ਮਿਹਨਤ ਕਰਦੇ ਨੇ, ਹਫਤੇ ਦੇ ਵਿੱਚ 6 ਦਿਨ ਮਿਹਨਤ ਕਰਦੇ ਨੇ, ਉਸ ਤੋਂ ਬਾਅਦ 7ਵੇਂ ਦਿਨ ਇਹਨਾਂ ਵੱਲੋਂ ਜਿਹੜਾ ਇਹ ਕੱਪੜੇ ਜਿਹੜੇ ਆ ਵੇਚੇ ਜਾਂਦੇ ਨੇ। ਸੋ ਗੱਲਬਾਤ ਕਰ ਲੈਣ, ਜਿਹੜੇ ਲੋਕ ਕੱਪੜੇ ਖਰੀਦ ਰਹੇ ਨੇ ਉਹਨਾਂ ਨੂੰ ਵੀ ਗੱਲਬਾਤ ਕਰਦੇ। ਆਂਟੀ, ਕੀ ਕਹਿਣਾ ਚਾਹੋਗੇ, ਇਸ ਮਾਰਕੀਟ ਵਿੱਚ ਕੱਪੜੇ ਖਰੀਦਣ ਆਏ ਹੋ?
भैया, कपड़ा खरीदे आए हन।
ਅੱਛਾ, ਕੱਪੜੇ ਇੱਥੇ ਸਹੀ ਮਿਲਦੇ ਆ ਮਾਰਕੀਟ?
हाँ जी। हाँ जी, हाँ जी।
ਕੋਈ ਕਮੀ ਹੁੰਦੀ ਕੱਪੜਿਆਂ 'ਚ?
नहीं नहीं, कमी कोनो नहीं रहते।
ਕੀ ਰੇਟ ਹੁੰਦਾ ਕੱਪੜਿਆਂ ਦਾ, ਕਿੰਨੇ?
जस रेट रहा है, 100 में, 50 में, 20 में, 30 में, जस रहा है।
ਕੱਪੜੇ ਲੈਣੇ ਕੇ ਬਾਅਦ ਪਤਾ ਲੱਗਦਾ ਵੀ ਉਹ ਕੱਪੜੇ ਮਹਿੰਗੇ ਹੋਣੇ ਆ, ਉਹ ਸਾਨੂੰ ਸਸਤੇ 'ਚ
नहीं नहीं, यहाँ पे सस्ता है।
ਸਸਤੇ ਮਿਲਦੇ।
हाँ जी, हाँ जी।
ਸਾਡੇ ਨਾਲ ਇੱਕ ਹੋਰ ਆਂਟੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਗਰਮੀ ਦੇ ਵਿੱਚ ਬੈਠੇ ਨੇ, ਕਾਫੀ ਮਿਹਨਤ ਕਰੇ। ਮਾਤਾ ਜੀ, ਉਮਰ ਕਾਫੀ ਹੋ ਗਈ ਹੈ ਤੁਹਾਡੀ, ਤੇ ਕੀ ਕਹਿਣਾ ਚਾਹੋਗੇ, ਗਰਮੀ ਪੈ ਰਹੀ ਹੈ, ਮੱਥੇ ਤੇ ਪਸੀਨਾ ਚੱਲ ਰਿਹਾ।
ਮਿਹਨਤ ਵਾਸਤੇ ਕਰਨਾ ਪੈਂਦਾ, ਗਰੀਬ ਬੰਦੇ ਹੈਗੇ, ਕਰਨਾ ਪੈਂਦਾ ਸਾਨੂੰ ਕੰਮ। ਹਾਂ, ਗਰੀਬ ਬੰਦੇ ਆ, ਜੇ ਰੋਟੀ ਕੰਮ ਨਾ ਕਰੀਏ ਖਾਈਏ ਕਿੱਥੋਂ?
ਬੱਚੇ ਹੈਗੇ ਆ?
ਹਾਂ, ਹੈਗੇ ਆ।
ਕੀ ਕਰਦੇ ਬੱਚੇ?
ਬੱਚੇ ਦੇ ਮੈਂ ਦਿਹਾੜੀ ਧੁੱਪੀ ਕਰਦੇ ਹੈਗੇ।
ਤੇ ਤੁਸੀਂ ਕਿੱਦਾਂ ਮਤਲਬ ਕੱਪੜੇ ਖਰੀਦ ਕੇ ਲੈਂਦੇ ਹੋ?
ਨਹੀਂ ਨਹੀਂ, ਸਟੀਲ ਦੇ ਭਾਂਡੇ ਦੇ ਕੇ ਵੱਡੇ ਕੋਠੀਆਂ ਚੋਂ ਲੈ ਕੇ ਆਉਂਦੇ ਅਸੀਂ।
ਅੱਛਾ, ਕਿਸ ਕਿਸ ਏਰੀਏ ਦੇ ਵਿੱਚੋਂ ਕੱਪੜੇ ਖਰੀਦੇ ਜਾਂਦੇ ਆ ਤੁਹਾਡੇ ਵੱਲ?
ਸਾਰੇ ਏਰੀਏ ਚੋਂ ਖਰੀਦ ਲੈਂਦੇ ਹਾਂ।
ਤਕਰੀਬਨ ਕੁਝ ਏਰੀਏ ਗਿਣਾ ਸਕਦੇ?
ਸਾਰੇ ਵੀ ਜਿੱਥੇ ਵੀ ਕੋਠੀਆਂ ਹੁੰਦੀਆਂ ਉੱਥੇ ਅਸੀਂ ਚਲੇ ਜਾਂਦੇ ਹਾਂ, ਕੋਠੀਆਂ 'ਚ ਜਾਂਦੇ ਹਾਂ ਅਸੀਂ।
ਕੋਠੀਆਂ ਦੇ ਵਿੱਚ ਉੱਥੋਂ ਲੈ ਕੇ ਆਉਂਦੇ।
ਹਾਂ, ਭਾਂਡੇ।
ਕਿੰਨੇ ਦਿਨ ਮਿਹਨਤ ਕਰਨ ਤੋਂ ਬਾਅਦ ਇੰਨੇ ਕੱਪੜੇ ਇਕੱਠੇ ਹੁੰਦੇ ਆ?
ਇਹ ਬਹੁਤ ਮਿਹਨਤ ਬਹੁਤ ਲੱਗਦੀ, ਹਫਤੇ ਹਫਤੇ ਬਾਅਦ ਤਿੰਨ ਚਾਰ ਚਾਰ ਦਿਨ ਘੁੰਮਦੇ ਹਾਂ ਅਸੀਂ, ਕੱਪੜੇ ਲਿਆਉਂਦੇ ਹਾਂ, ਸਿਲਾਈ ਕਰਦੇ ਹਾਂ, ਪ੍ਰੈਸ ਕਰਦੇ ਹਾਂ, ਫਿਰ ਲਿਆ ਕੇ ਇੱਥੇ ਵੇਚਦੇ ਹਾਂ ਅਸੀਂ।
ਅੱਛਾ, ਪੁਰਾਣੇ ਕੱਪੜਿਆਂ ਨੂੰ ਨਵੇਂ ਤਰੀਕੇ ਨਾਲ
ਹਾਂ ਨਾ, ਹਾਂ, ਬਹੁਤ ਮਿਹਨਤ ਹੈਗੀ ਆ, ਗਲੀਆਂ ਦੇ ਵਿੱਚ ਆਵਾਜ਼ਾਂ ਮਾਰਨੀਆਂ ਪੈਂਦੀਆਂ ਟੋਕਰਾ ਸਿਰ 'ਤੇ ਚੱਕ ਕੇ।
ਕਿੰਨੇ ਦਿਨ ਹੋ ਗਏ ਕੰਮ ਕਰਦੇ ਨੂੰ?
ਸਾਨੂੰ ਹੋ ਗਏ 20 20 25 30 30 ਸਾਲ।
25-30 ਸਾਲ ਹੋ ਗਏ।
ਹਾਂ, ਬਹੁਤ ਸਾਲ ਹੋ ਗਏ ਸਾਨੂੰ, ਸਾਡੇ ਮਾਪੇ ਵੀ ਇਹੀ ਕਰਦੇ ਸੀ ਕੰਮ।
ਤੇ ਅੱਛਾ, ਇੱਥੋਂ ਦੱਸ ਦਈਏ ਪੁਰਾਣੇ ਕੱਪੜਿਆਂ ਦੀ ਮਾਰਕੀਟ ਦੇ ਵਿੱਚ ਅੱਜ ਤੁਹਾਨੂੰ ਲੈ ਕੇ ਪਹੁੰਚੇ ਹਾਂ। Ludhiana ਸ਼ਹਿਰ ਵਾਸੀਆਂ ਲਈ ਵੱਡਾ ਮੈਸੇਜ ਹੈ, ਪੁਰਾਣੇ ਕੱਪੜੇ ਜਿੱਥੇ ਵਿਕਦੇ ਨੇ ਉਸ ਮਾਰਕੀਟ ਦੇ ਵਿੱਚ ਪਹੁੰਚੇ ਹਾਂ। ਮਾਰਕੀਟ ਦੀ ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਹਾਂ। ਮਾਰਕੀਟ ਜਿਹੜੀ ਹੈ Ludhiana ਦੇ ਜਗਰਾਉਂ ਪੁੱਲ ਦੇ ਥੱਲੇ ਲੱਗਦੀ ਹੈ, ਵੱਡੀ ਮਾਰਕੀਟ ਜਿੱਥੇ ਪੁਰਾਣੇ ਕੱਪੜੇ ਜਿਹੜੇ ਨੇ ਉਹ ਮਿਲਦੇ ਨੇ। ਦੱਸ ਦਈਏ ਕਿ ਇੱਕ ਹਫ਼ਤੇ ਦੀ ਮਿਹਨਤ ਤੋਂ ਬਾਅਦ ਇਹ ਕੱਪੜੇ ਜਿਹੜੇ ਆ ਉਹ ਉਸ ਤੋਂ ਬਾਅਦ ਲਿਆਏ ਜਾਂਦੇ ਨੇ। ਲਿਆਉਣ ਤੋਂ ਬਾਅਦ ਕੱਪੜਿਆਂ ਦੀ ਜਿਹੜੀ ਹੈ ਉਹਨੂੰ ਪ੍ਰੈਸ ਕੀਤਾ ਜਾਂਦਾ ਵਾ, ਉਹਨੂੰ ਜਿਹੜਾ ਸਿਲਾਈ ਕੀਤਾ ਜਾਂਦਾ ਵਾ, ਕੁਝ ਕੱਪੜੇ ਫਟੇ ਵੀ ਹੁੰਦੇ ਆ। ਸੋ ਉਸ ਤੋਂ ਬਾਅਦ ਉਹ ਕੱਪੜੇ ਵੇਚਣ ਤੋਂ ਬਾਅਦ ਜਿਹੜੇ ਜਦੋਂ ਤਿਆਰ ਕੀਤਾ ਜਾਂਦਾ, ਉਸ ਤੋਂ ਬਾਅਦ ਉਹ ਕੱਪੜੇ ਜਿਹੜੇ ਆ ਵੇਚੇ ਜਾਂਦੇ ਨੇ। ਸੋ ਇੱਕ ਹੋਰ ਵੀਰ ਮੌਜੂਦ ਆ, ਗੱਲਬਾਤ ਕਰਦੇ ਆ ਉਹਦੇ ਨਾਲ ਵੀ। ਕਾਫੀ ਦੇਖ ਸਕਦੇ ਹੋ ਦੁਕਾਨਾਂ ਦੇ ਵਿੱਚ ਦੀ ਅਗਰ ਗੱਲ ਕਰੀਏ ਤੇ ਪੁਰਾਣੇ ਮਾਰਕੀਟ ਦੇ ਵਿੱਚ ਜਿਹੜੀ ਦੁਕਾਨ ਹੈ ਪੁਰਾਣੇ ਕੱਪੜਿਆਂ ਦੀ, ਕੁਝ ਦੁਕਾਨਾਂ ਦੇ ਵਿੱਚ ਗਾਹਕ ਵੀ ਜਿਹੜੇ ਨੇ ਨਹੀਂ ਨਜ਼ਰ ਆ ਰਹੇ ਨੇ ਤੇ ਕੁਝ ਕੁ ਦੁਕਾਨਾਂ ਦੇ ਵਿੱਚ ਗਾਹਕਾਂ ਦੀ ਜਿਹੜੀ ਹੈ ਭਰਮਾਰ ਲੱਗੀ ਹੋਈ ਹੈ। ਨੌਜਵਾਨ ਵੀਰ, ਕੋਲ ਆਉਂਗੇ ਮਾੜਾ ਜਿਹਾ, ਕੀ ਕਹਿਣਾ ਚਾਹੋਗੇ? ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਮਨੋਜ ਕੁਮਾਰ ਹੈ ਜੀ।
ਅੱਛਾ, ਕੱਪੜੇ ਮਤਲਬ ਹੁਣ ਦੁਕਾਨ ਦੇ ਵਿੱਚ ਤਾਂ ਕੋਈ ਹੈ ਨਹੀਂਗਾ, ਕਦੋਂ ਦੁਕਾਨ ਲਗਾ ਦਿੰਦੇ ਹੋ ਸਵੇਰੇ?
ਸਵੇਰੇ ਭਾਈ 9-10 ਵਜੇ ਆ ਜਾਂਦੇ ਹੈਗੇ ਤੇ 5-6 ਵਜੇ ਘਰੇ ਚੱਲ ਜਾਂਦੇ ਹੈਗੇ। ਕੰਮ ਕੁਮ ਬਿਲਕੁਲ ਹੀ ਨਹੀਂ ਹੈਗਾ, ਗਾਹਕ ਤੁਹਾਨੂੰ ਦਿਖਦਾ ਹੀ ਨਹੀਂ ਪਿਆ ਬਿਲਕੁਲ ਵੀ।
ਇਹੀ ਕੰਮ ਕਰਦੇ ਹੋ ਸ਼ੁਰੂ ਤੋਂ?
ਹਾਂਜੀ, ਸ਼ੁਰੂ ਤੋਂ ਇਹੀ ਕੰਮ ਕਰਦੇ ਹੈਗੇ ਜੀ। ਬਸ ਇਹ ਸਾਡੇ ਬਜ਼ੁਰਗ ਹੈਗੇ, ਉਹ ਵੀ ਕਰਦੇ ਹੈਗੇ ਤੇ ਹੁਣ ਸਾਡਾ ਨੰਬਰ ਲੱਗਿਆ ਹੈਗਾ, ਅਸੀਂ ਵੀ ਕਰਦੇ ਪਏ ਇਹੀ ਕੰਮ।
ਕਮਾਈ ਹੈਗੀ ਹੈ?
ਬਸ ਕਮਾਈ ਮਾੜੀ ਮੋਟੀ ਹੈਗੀ ਭਾਈ, ਖਰਚਾ ਪਾਣੀ ਨਿਕਲ ਜਾਂਦਾ ਹੈਗਾ। ਹਾਂਜੀ, ਬਸ ਸੰਡੇ ਸੰਡੇ ਲਾਉਂਦੇ ਹੈਗੇ ਅਸੀਂ ਤਾਂ ਬਾਕੀ। ਹਾਂ।
कितने रह गई है? रोटी पूरी हो जावे वही बहुत है इस जमाने में, कमाई नहीं हैगी कुछ, कमाई नहीं हैगी कुछ। एक कपड़ा बेच दे, 10-10 रुपए ले लो, 20-20 रुपए ले लो, कपड़ा बेच देंगे, की करिए?
ਕੱਪੜੇ ਦਾ ਸਭ ਤੋਂ
चार बिक दे, क्या होता उसमें?
ਸਭ ਤੋਂ ਮਹਿੰਗਾ ਰੇਟ ਕਿਸ ਕੱਪੜੇ ਦਾ ਵੈ? ਸਭ ਤੋਂ ਮਹਿੰਗਾ ਰੇਟ ਜਿਹੜਾ ਅਸੀਂ ਕਹੀਏ ਵੀ ਸਭ ਤੋਂ ਮਹਿੰਗਾ ਵੇਚ
10,000 ਦਾ ਕੱਪੜਾ ਰੱਖਾਂਗੇ ਨਾ ਤਾਂ 100 ਰੁਪਏ ਮੁੱਲ ਪਾਉਂਦੇ ਆ।
ਸਭ ਤੋਂ ਮਹਿੰਗੇ ਕੱਪੜੇ?
ਸਭ ਤੋਂ ਮਹਿੰਗਾ 50,000 ਦਾ ਕੱਪੜਾ ਰੱਖ ਲਓ, 100 ਰੁਪਏ ਮੁੱਲ ਪਾਉਂਦੇ ਇੱਥੇ।
500 वाला भी रखेंगे तो ये देखो, ऐसा कपड़ा भी रखते हैं तो 50 रुपए बोलते हैं कि क्या
ਹੁਣ ਇਹ ਅਸੀਂ ਲਿਆਏ ਹੈਗੇ 15,000 ਰੁਪਏ, ਕਹਿੰਦੀ ਲੇਡੀਜ਼ ਮੈਨੂੰ 15,000 ਕਹਿੰਦੀ ਸੀ ਇਹਦੇ। ਕਹਿੰਦੇ ਆਹੋ 15,000 ਰੁਪਏ ਦਾ ਇਹ ਲਿਆਏ ਅਸੀਂ, ਇੱਥੇ 50 ਰੁਪਏ ਮਿਲਦੇ ਆ।
50 में भी नहीं ले रही है।
ਸੋ ਕੱਪੜੇ ਦੇਖ ਸਕਦੇ ਹੋ, ਕਾਫੀ ਸੋਹਣੇ ਸੋਹਣੇ ਕੱਪੜੇ ਨੇ, ਸੂਟ ਨੇ। ਇਹਨਾਂ ਵੱਲੋਂ ਕਿਹਾ ਜਾਂਦਾ ਕਿ 50,000 ਰੁਪਏ ਦਾ ਸੂਟ ਜਿੱਥੋਂ ਅਸੀਂ ਖਰੀਦਦੇ ਹਾਂ, ਉਹਨਾਂ ਵੱਲੋਂ ਕਿਹਾ ਜਾਂਦਾ ਕਿ 50,000 ਰੁਪਏ ਦੇ ਅਸੀਂ ਸੂਟ, 15,000 ਦੇ ਸੂਟ ਖਰੀਦਦੇ ਨੇ। ਸੋ ਇਸ ਮਾਰਕੀਟ ਦੇ ਵਿੱਚ
ਜ਼ਿਆਦਾ ਹੀ ਜ਼ਿਆਦਾ 100 ਰੁਪਇਆ ਮਿਲੂਗਾ ਬਸ।
ये देखो, ये इनको बोलते हैं कि 100 रुपए दे दो, तब भी नहीं कोई ले रही है, क्या करें?
ਸਾੜੀਆਂ ਲੈ ਲਓ ਬੀਬੀ।
ये 20-20 रुपए साड़ियाँ बिक रही है, वो भी नहीं ले रही है। ऐसे बाबू जी काम नहीं हैगा, मंदा हैगा भाई।
ਕੋਈ ਕੰਮ ਕਾਜ ਨਹੀਂ ਹੈਗਾ।
ਦਾ ਸੂਟ ਹੋਣਾ ਮਾਤਾ ਜੀ, ਸੂਟ ਕਿੰਨੇ ਦਾ ਹੋਣਾ? ਕਾਫੀ ਮਿਹਨਤ ਕਰਦੇ।
ਉਹ ਮੇਰੇ ਵੀਰ, ਇਹ ਦੱਸ, ਮੇਰਾ 50 ਰੁਪਏ ਤੋਂ ਵੱਧ ਕੋਈ ਲੈਂਦਾ ਨਹੀਂ ਹੈਗਾ। ਉਹ ਵੀ ਵਧੀਆ ਸੂਟ ਕਹਿੰਦਾ ਕਵਾਂਦਾ ਪਿਓਰ ਕਾਟਨ ਦਾ ਸੂਟ 50, 20 ਤੋਂ 30 ਤੋਂ ਜਾਂਦਾ ਨਹੀਂ ਹੈਗਾ।
ਲੋਕ ਇਹ ਕਦਰ ਨਹੀਂ ਪਾ ਰਹੇ, ਕਿਉਂ? ਕਾਰਨ ਕੀ ਹੈਗਾ?
ਜਗ੍ਹਾ ਜਗ੍ਹਾ ਕੱਪੜੇ ਹੋ ਗਏ ਨੇ, ਬਹੁਤ ਜ਼ਿਆਦਾ ਕੱਪੜੇ ਹੋ ਗਏ, ਨਵੇਂ ਵਿਕਣ ਲੱਗ ਗਏ ਨੇ ਤੇ ਫਿਰ ਉਹ ਪੁਰਾਣੇ ਕੱਪੜਿਆਂ ਦਾ ਕੀ ਵੈਲਿਊ ਰੱਖਦੇ ਨੇ? ਬਸ ਇਹੀ ਹੈ।
ਆਪਣੇ ਤਾਂ ਕਮਾਈ ਦਾ ਸਾਧਨ ਹੈ ਨਾ, ਆਪਣੀ ਰੋਜੀ ਰੋਟੀ।
ਕਮਾਈ ਦਾ ਬਾਅਦ ਰੋਟੀ ਪਾਣੀ ਚੱਲਦਾ ਪਿਆ, ਮਾਰਜ ਦਿੰਦਾ ਪਿਆ, ਉਹੀ ਬਸ। ਅਪੀਲ ਇਹੀ ਹੈ, ਮਤਲਬ ਜਿਹੜੇ ਮਹਿੰਗਾਈ ਹੈ ਘੱਟ ਕਰੋ ਬਸ।
ਮਾਤਾ ਜੀ, ਇਸ ਥਾਂ ਦੇ ਉੱਤੇ ਦੁਕਾਨ ਲਾਉਂਦੇ ਤੁਹਾਨੂੰ ਕਾਫੀ ਦਿਨ ਹੋ ਗਏ ਨੇ, ਉੱਪਰ ਪੱਖਾ ਵੀ ਨਹੀਂ ਲੱਗਾ ਹੋਇਆ, ਪੁਲ ਦੇ ਥੱਲੇ ਬੈਠੇ ਹੋ, ਗਰਮੀ ਕਾਫੀ ਪੈ ਰਹੀ ਹੈ।
1500 ਰੁਪਏ ਅਸੀਂ 2 ਮਹੀਨੇ ਦਾ ਭਰਦੇ ਹਾਂ।
ਹਾਂਜੀ।
1500 ਰੁਪਏ ਕਿਹਨੂੰ ਭਰਦੇ ਹੋ ਤੁਸੀਂ?
ਸਰਕਾਰ ਨੂੰ ਭਰਦੇ ਆ।
ਸਰਕਾਰ ਨੂੰ? ਸਰਕਾਰ ਲੈ ਰਹੀ ਹੈ?
ਹਾਂਜੀ।
ਆਹ ਦੇਖੋ ਜੀ, ਗਰੀਬਾਂ ਦੇ ਨਾਲ ਕੀ ਹਾਲਾਤ ਜਿਹੜੇ ਕੀਤੇ ਜਾਂਦੇ ਨੇ। ਜਿਹੜੇ ਲੋਕ ਪੈਸਿਆਂ ਦੇ ਵਿੱਚ ਖਰੀਦ ਕੇ ਕੱਪੜੇ ਲਿਆਂਦੇ ਨੇ, ਪੁਰਾਣੇ ਕੱਪੜੇ, ਉਹ ਕੱਪੜੇ ਵੇਚਦੇ ਨੇ। ਸੋ ਉਹਨਾਂ ਦੇ ਵੱਲੋਂ ਇੱਕ ਹੋਰ ਗੱਲ ਜਿਹੜੀ ਸਾਹਮਣੇ ਨਜ਼ਰ ਆ ਰਹੀ ਹੈ ਸਾਫ਼ ਤੌਰ ਤੇ ਕਿ ਇਹ ਜਿਹੜਾ ਪੁਲ ਹੈ, ਦਿਖਾ ਦਿੰਦੇ ਹਾਂ ਤਸਵੀਰਾਂ ਤੁਹਾਨੂੰ, ਇਸ ਪੁਲ ਦੇ ਥੱਲੇ ਬਹਿ ਕੇ ਗਰਮੀ ਦੇ ਵਿੱਚ ਜਿਹੜੇ ਰੋਜੀ ਰੋਟੀ ਵਾਸਤੇ ਆਪਣਾ ਕੰਮ ਕਰ ਰਹੇ ਨੇ, ਉਹਨਾਂ ਵੱਲੋਂ 1500 ਰੁਪਈਆ ਜਿਹੜਾ ਮਹੀਨਾ ਭਰਿਆ ਜਾਂਦਾ ਵਾ। 2 ਮਹੀਨੇ ਦੇ ਵਿੱਚ 1500 ਰੁਪਈਆ ਉਹ ਦਿੰਦੇ ਨੇ, ਇੱਕ ਮਹੀਨੇ ਦੇ ਵਿੱਚ 700 ਰੁਪਈਆ, 750 ਰੁਪਈਆ ਪੈਂਦਾ ਵਾ ਫੀਸ। ਸੋ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਅਸੀਂ ਇਹ ਫੀਸ ਜਿਹੜੀ ਹੈ ਸਰਕਾਰਾਂ ਨੂੰ ਦੇ ਰਹੇ ਹਾਂ, ਪਰ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ। ਉਹਨਾਂ ਵੱਲੋਂ ਸਾਫ਼ ਤੌਰ ਤੇ ਗੱਲ ਕਹੀ ਜਾ ਰਹੀ ਹੈ। ਪਰ ਐਤਵਾਰ ਵਾਲੇ ਦਿਨ ਇਹ ਵੱਡੀ ਮੰਡੀ ਲੱਗਦੀ ਹੈ, ਪੁਰਾਣੇ ਕੱਪੜਿਆਂ ਦੀ ਮਾਰਕੀਟ। ਇਸ ਤੋਂ ਪਹਿਲਾਂ ਇਸ ਪੁਲ ਦੇ ਥੱਲੇ ਨਸ਼ੇੜੀਆਂ ਦਾ ਜਿਹੜਾ ਅੱਡਾ ਹੁੰਦਾ ਵਾ, ਨਸ਼ੇੜੀ ਜਿਹੜੇ ਥਾਂ ਤੇ ਬੈਠਦੇ ਨੇ, ਇਸ ਥਾਂ ਦੇ ਉੱਤੇ ਲੋਕ ਲੜਦੇ ਝਗੜਦੇ ਨੇ, ਜਿਹੜਾ ਨਸ਼ਾ ਕਰਦੇ ਨੇ। ਪਰ ਜਦੋਂ ਇਹ ਮਿਹਨਤ ਕਰਨ ਵਾਲੇ, ਮਜ਼ਦੂਰੀ ਕਰਨ ਵਾਲੇ ਲੋਕ ਇਸ ਮਾਰਕੀਟ ਦੇ ਵਿੱਚ ਆਉਂਦੇ ਨੇ ਕੱਪੜਾ ਵੇਚਣ ਵਾਸਤੇ, ਮਜ਼ਦੂਰੀ ਕਰਕੇ ਰੋਟੀ ਕਮਾਉਣ ਵਾਸਤੇ, ਤੇ ਉਹਨਾਂ ਤੋਂ ਵੀ ਜਿਹੜਾ 750 ਰੁਪਈਆ ਮਹੀਨੇ ਦਾ ਜਿਹੜਾ ਵਸੂਲ ਕੀਤਾ ਜਾਂਦਾ ਹੈ। ਪਰ ਇਸ ਗੱਲ ਦੀ ਅਸੀਂ ਇਸੇ ਥਾਂ ਤੇ ਕਹਿ ਦੇਣਾ ਚਾਹੁੰਦੇ ਹਾਂ ਕਿ ਅਸੀਂ ਵੀ ਇਸ ਗੱਲ ਦੀ ਜਿਹੜੀ ਹੈ ਪਤਾ ਕਰਾਂਗੇ, ਇਸ ਬਾਰੇ ਜਾਣਕਾਰੀ ਲਵਾਂਗੇ ਕਿ ਇਸ ਪੁਲ ਦੇ ਥੱਲੇ ਇਹ ਜਿਹੜੀ ਫੀਸ ਹੈ ਗਰੀਬਾਂ ਕੋਲੋਂ ਲਿੱਤੀ ਜਾਂਦੀ ਹੈ, ਇਹ ਕਿਉਂ ਲਿੱਤੀ ਜਾਂਦੀ ਹੈ, ਕਾਰਨ ਕੀ ਹੈਗਾ? ਉਹ ਤਾਂ ਮਜ਼ਦੂਰੀ ਕਰ ਰਹੇ ਨੇ। ਹੋਰ ਵੀ ਗੱਲਬਾਤ ਕਰਦੇ ਹਾਂ। ਤੁਸੀਂ ਵੀ ਪੈਸੇ ਦਿੰਦੇ ਹੋ?
ਹਾਂਜੀ, ਸਾਰੀ ਮਾਰਕੀਟ ਦਿੰਦੀ ਪੈਸੇ ਕਮੇਟੀ ਦਫ਼ਤਰ 'ਚ। ਕਮੇਟੀ ਦਫ਼ਤਰ ਵਾਲੇ ਆਂਦੇ ਹੈਗੇ ਉਰੇ। ਹਾਂਜੀ।
ਤੁਸੀਂ ਕਦੋਂ ਆਉਂਦੇ ਹੋ ਇੱਥੇ ਦੁਕਾਨ ਲਾਉਣ?
ਅਸੀਂ ਤਾਂ ਵੀ ਹਫਤੇ 'ਚ ਆਂਦੇ ਰਹਿੰਦੇ ਅਸੀਂ ਦੁਕਾਨ ਲਾਉਣ ਨੂੰ। ਨਹੀਂ, ਇੱਕ ਦਿਨ ਨਹੀਂ, ਰੋਜ਼ ਆਂਦੇ ਹੈਗੇ। ਰੋਜ਼ ਥੋੜੀ ਦਿੰਦੇ, 2 ਮਹੀਨੇ ਦੇ 1500 ਰੁਪਏ। ਹਾਂਜੀ।
ਕੀ ਲੱਗਦਾ, ਇਹ ਸਹੀ ਹੈ ਦੇਣਾ? ਪੁਲ ਦੇ ਥੱਲੇ ਬੈਠੇ ਹੋ।
ਹਾਂ, ਚਲੋ ਹੁਣ ਕਮੇਟੀ ਵਾਲੇ ਨੇ ਕਿਹਾ ਵੀ ਤੁਹਾਨੂੰ ਪਰਚੀ ਕਟਾਣੀ ਪਵੇਗੀ, ਤਾਂ ਅਸੀਂ ਕਿਹਾ ਕਟਾਵਾਂਗੇ।
ਤੇ ਕਮਾਈ ਕਿੰਨੀ ਕੀ ਹੁੰਦੀ ਹੈ ਫਿਰ?
ਕਮਾਈ ਕੀ ਹੈਗਾ, ਬਸ ਆਪਣੇ ਦਾ ਆਂਦੇ ਹੈਗੇ। ਕਿਰਾਇਆ ਵੀ ਸਾਡਾ ਟੈਂਪੂ ਦਾ ਲੱਗਦਾ 300 ਰੁਪਈਆ, 150 ਜਾਣ ਦਾ, 150 ਆਉਣ ਦਾ, 400-500 ਰੁਪਈਆ ਉਹ ਕੱਢਣਾ ਪੈਂਦਾ ਹੈਗਾ। 500-800 ਦੇ, ਕਦੀ 700 ਦੇ ਕੱਪੜੇ ਇਦਾਂ ਵੇਚ ਲੈਂਦੇ ਹੈਗੇ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਅੱਜ Ludhiana ਦੇ ਅਸੀਂ ਪੁਰਾਣੇ ਮਾਰਕੀਟ, ਪੁਰਾਣੇ ਕੱਪੜਿਆਂ ਦੀ ਮਾਰਕੀਟ ਦੇ ਵਿੱਚ ਪਹੁੰਚੇ ਸੀਗੇ, ਜਿੱਥੇ ਲੋਕਾਂ ਨਾਲ ਗੱਲਬਾਤ ਕੀਤੀ, ਦੁਕਾਨਦਾਰਾਂ ਨਾਲ ਗੱਲਬਾਤ ਕੀਤੀ। ਇੱਥੇ ਜਿਹੜੇ ਦੁਕਾਨਦਾਰ ਨੇ, ਜਿਨ੍ਹਾਂ ਵੱਲੋਂ ਕਾਫੀ ਬਾਮੁਸ਼ੱਕਤ ਮਿਹਨਤ ਤੋਂ ਬਾਅਦ, ਹਫ਼ਤੇ ਤੋਂ ਬਾਅਦ ਇਹਨਾਂ ਵੱਲੋਂ ਦੁਕਾਨ ਜਿਹੜੀ ਹੈ ਲਗਾਈ ਜਾਂਦੀ ਹੈ। ਸੋ ਉਸ ਤੋਂ ਬਾਅਦ ਕੁਝ ਲੋਕਾਂ ਨਾਲ ਜਦੋਂ ਅਸੀਂ ਗੱਲਬਾਤ ਕਰ ਰਹੇ ਸੀਗੇ ਕਿ ਕੱਪੜੇ ਜਿਹੜੇ ਕਿਸ ਤਰੀਕੇ ਦੇ ਤੁਸੀਂ ਲੈ ਕੇ ਆਉਂਦੇ ਹੋ, ਕਿੱਥੋਂ ਲੈ ਕੇ ਆਉਂਦੇ ਹੋ, ਸੋ ਕਿੱਦਾਂ ਦੀ ਜਿਹੜੀ ਮਾਰਕੀਟ ਵਿੱਚ ਕੱਪੜੇ ਦੀ ਜਿਹੜੀ ਵਿਕਰੀ ਹੁੰਦੀ ਹੈ, ਸੋ ਉਹਨਾਂ ਦੇ ਵਿੱਚੋਂ ਕੁਝ ਲੋਕਾਂ ਵੱਲੋਂ ਇਹ ਗੱਲ ਜਿਹੜੀ ਹੈ ਸਾਹਮਣੇ ਰੱਖ ਦਿੱਤੀ ਗਈ ਕਿ ਸਾਡੇ ਕੋਲੋਂ ਵੀ 1500 ਰੁਪਈਆ ਜਿਹੜਾ 2 ਮਹੀਨੇ ਦਾ ਲਿੱਤਾ ਜਾਂਦਾ ਵਾ, 700 ਰੁਪਈਆ ਜਿਹੜਾ ਇੱਕ ਮਹੀਨੇ ਦਾ ਕਮੇਟੀ ਵੱਲੋਂ ਲਿੱਤਾ ਜਾਂਦਾ ਹੈ। ਤੇ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਪੁਲ ਦੇ ਥੱਲੇ ਬਹਿ ਕੇ ਜਿਹੜੇ ਲੋਕ ਮਿਹਨਤ ਮਜ਼ਦੂਰੀ ਕਰ ਰਹੇ ਨੇ, ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਹੇ ਨੇ, ਉਹਨਾਂ ਕੋਲੋਂ 750 ਰੁਪਈਏ ਲੈਣੇ ਕਿੰਨੀ ਕੁ ਵੱਡੀ ਗੱਲ ਹੈ। ਕਮੈਂਟਾਂ ਰਾਹੀਂ ਤੁਸੀਂ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਗੱਲ ਸੁਣ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ। ਮਾਤਾ ਜੀ, ਕੀ ਕਹਿਣਾ ਚਾਹੋਗੇ? ਕਿੰਨੀ ਉਮਰ ਹੋ ਗਈ ਹੈ?
ਮੇਰੀ 70 ਸਾਲ ਦੀ ਬੇਟਾ।
70 ਸਾਲ ਹੋ ਗਈ। ਕੀ ਕਹਿਣਾ ਚਾਹੁੰਦੇ ਹੋ, ਕੱਪੜੇ ਵੇਚ ਰਹੇ ਹੋ ਕਿੰਨੇ ਦਿਨਾਂ ਤੋਂ?
ਬੇਟਾ, ਮੈਂ ਆਪਣਾ ਬੁਢਾਪੇ ਦਾ ਟਾਈਮ ਪਾਸ ਕਰਦੀ ਹੈਗੀ ਔਰ ਮੇਰੀ ਇਤਨੀ ਕਮਾਈ ਨਹੀਂ ਹੈਗੀ ਜਿਹੜਾ ਆ ਕੇ ਖੜੇ ਹੋ ਜਾਂਦੇ ਹੈਗੇ 2000 1500 ਦਿਓ।
ਮੰਗਦੇ ਆ ਪੈਸੇ, ਮੰਗਦੇ ਆ?
ਹਾਂ, ਲੈ ਜਾਂਦੇ ਨੇ।
ਦੇ ਵੀ ਦਿੰਦੇ ਹੋ ਤੁਸੀਂ?
ਦਿੰਦੇ ਨੇ, ਸਾਰੇ ਦਿੰਦੇ ਨੇ। ਕੱਲ ਆਇਆ ਸੀ, ਅੱਜ ਨਹੀਂ ਆਇਆ। ਕੱਲ ਕਹਿ ਕੇ ਗਿਆ ਸੀ ਪੈਸੇ ਲੈ ਕੇ ਆਣਾ ਤੁਸੀਂ, ਤੇ ਅੱਜ ਨਹੀਂ ਆਏ।
ਕਦੇ ਕੋਈ ਮੰਤਰੀ ਨਹੀਂ ਆਇਆ ਇੱਥੇ ਤੁਹਾਡੀ ਗੱਲਬਾਤ ਸੁਣਨ? ਵਿਧਾਇਕ ਵਗੈਰਾ ਆਏ ਨਹੀਂ ਕਦੇ ਕੋਈ ਗੱਲਬਾਤ ਕਰਨ? ਕਦੇ
ਇੱਧਰ ਹੀ ਆਉਂਦੇ, ਕੋਈ ਆਉਂਦੇ ਤੇ ਬਸ ਇੱਧਰ ਦੀ ਇੱਧਰ ਨਿਕਲ ਜਾਂਦੇ ਨੇ।
ਅੱਛਾ, ਤੇ ਕੱਪੜਿਆਂ ਦੀ ਵਿਕਰੀ ਕਿੰਨੀ ਕੀ ਹੁੰਦੀ ਹੈ?
ਹੁਣ 1000 ਦੇ ਲੈ ਕੇ ਬੈਠੇਂਗੇ ਤਾਂ ਉਹਦੇ ਵਿੱਚ 10-10 ਰੁਪਇਆ ਕੱਪੜੇ ਮਗਰ ਕਮਾਉਂਦੇ ਨੇ।
10-10 ਰੁਪਏ?
ਹਾਂ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਜਿਹਦੇ ਨਾਲ ਵੀ ਗੱਲ ਕਰਦੇ ਆ, ਉਹਦੇ ਵੱਲੋਂ ਇੱਕੋ ਗੱਲ ਜਿਹੜੀ ਹੈ ਸਾਹਮਣੇ ਰੱਖੀ ਜਾ ਰਹੀ ਹੈ ਕਿ ਕਿਸ ਤਰੀਕੇ ਕੱਪੜੇ ਜਿਹੜੇ ਹੈ ਉਹ ਕਿਸ ਤਰੀਕੇ ਇਸ ਥਾਂ ਦੇ ਉੱਤੋਂ ਜਿਹੜਾ ਅਸੀਂ ਲੈ ਰਹੇ ਨੇ ਤੇ ਉਸ ਤੋਂ ਬਾਅਦ 10-10 ਰੁਪਏ ਦੇ ਹਿਸਾਬ ਨਾਲ ਅਸੀਂ ਇੱਥੋਂ ਕੱਪੜੇ ਜਿਹੜੇ ਵੇਚਦੇ ਹਾਂ ਤਾਂ ਕਾਫੀ ਮਿਹਨਤ ਕਰਦੇ ਹਾਂ, ਉਸ ਤੋਂ ਬਾਅਦ ਇੱਥੋਂ ਵਿਕਰੀ ਹੁੰਦੀ ਹੈ। ਪੂਰੀ ਮਾਰਕੀਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਪੁਲ ਦੀ ਅਗਰ ਗੱਲ ਕਰੀਏ ਤੇ ਜਗਰਾਵਾਂ ਪੁਲ ਜਿਹੜਾ ਹੈਗਾ ਵਾ ਲੁਧਿਆਣੇ ਦੇ ਵਿੱਚ ਜਗਰਾਵਾਂ ਪੁਲ ਦੇ ਥੱਲੇ ਇਹ ਜਿਹੜੀ ਵੱਡੀ ਮਾਰਕੀਟ ਲੱਗਦੀ ਹੈ ਪੁਰਾਣੇ ਕੱਪੜਿਆਂ ਦੀ। ਸੋ ਇਹ ਮਾਰਕੀਟ ਲੱਗਦੇ ਨੂੰ ਅੱਜ ਤੋਂ 20 ਸਾਲ ਹੋ ਚੁੱਕੇ ਨੇ, ਪਰ ਅੱਜ ਅਸੀਂ ਇੱਥੇ ਪਹੁੰਚੇ ਸੀਗੇ, ਸਾਡੀ ਟੀਮ ਇੱਥੇ ਪਹੁੰਚੀ, ਸੋ ਲੋਕਾਂ ਨਾਲ ਗੱਲਬਾਤ ਕਰਦੇ ਸੀਗੇ ਤਾਂ ਲੋਕਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਇੱਥੇ ਅਸੀਂ ਪੈਸੇ ਵੀ ਦੇ ਰਹੇ ਨੇ, ਕੱਪੜੇ ਖਰੀਦ ਰਹੇ ਨੇ, ਪਰ ਦੱਸਦੇ ਕਿ ਲੋਕਾਂ ਦੀ ਭਰਮਾਰ ਲੱਗੀ ਹੋਈ ਹੈ। ਕੁਝ ਲੋਕਾਂ ਨਾਲ ਗੱਲਬਾਤ ਵੀ ਕਰਦੇ ਹਾਂ।
10 सबसे महंगा 20 वाला, 30 वाला।
सबसे महंगा कौन सा है? सबसे महंगा 20-30 ਵਾਲਾ?
हाँ।
ਮਹਿੰਗਾ ਮਹਿੰਗਾ ਪਤਾ ਕਿਹਨੂੰ ਕਿਹਾ ਜਾਂਦਾ? ਜਿਹੜਾ 10,000 ਤੋਂ ਉੱਪਰ ਹੋਵੇ, 5000 ਦੇ ਉੱਪਰ ਹੋਵੇ। ਉਹ 20 ਰੁਪਏ।
वो तो पूरे साल में नहीं बिकेगा, पूरी साल की कमाई नहीं होगी 10-20 हजार तो।
ਪੁਰਾਣੇ ਕੱਪੜਿਆਂ ਦਾ ਰੇਟ
3 रुपए किलो तोल के लेते हैं। हाँ, ले लेते हैं।
ਵਿਕਰੀ ਹੋ ਰਹੀ ਹੈ?
हाँ, हो जाती है।
ਗੁਜ਼ਾਰਾ ਹੁੰਦਾ ਕਿ ਵਿਕਰੀ ਹੁੰਦੀ, ਕਮਾਈ ਹੁੰਦੀ?
गुजारा ही होता है गरीब बंदों का।
ਗੁਜ਼ਾਰਾ ਹੁੰਦਾ ਨਾ ਸਿਰਫ ਕਿ ਕਮਾਈ ਹੋ ਰਹੀ ਹੈ? ਜਿੱਦਾਂ ਇੱਕ ਵਾਰ ਇਹ ਹੁੰਦਾ ਨਾ 1000 ਰੁਪਏ ਦੀ ਦਿਹਾੜੀ ਪੈ ਗਈ, ਸਿਰਫ ਗੁਜ਼ਾਰਾ ਹੋ ਰਿਹਾ ਕਿ ਕਮਾਈ ਹੋ ਰਹੀ ਹੈ?
ਹੁਣ ਜਾਂਦੀ ਹੈਗੀ 800 ਦੀ, 900 ਦੀ ਦਿਹਾੜੀ ਹੈਗੀ ਬਸ।
ਅੱਛਾ।
ਬਸ ਹੋਰ ਕੁਛ ਨਹੀਂ, ਗੁਜ਼ਾਰਾ ਹੀ ਹੁੰਦਾ ਪਿਆ ਇੱਥੇ, ਇੱਥੇ ਗੁਜ਼ਾਰਾ ਹੀ।
ਬਿਲਕੁਲ, ਸੋ ਦੱਸ ਦਈਏ ਕਿ ਸਭ ਤੋਂ ਵੱਧ ਇਸ ਮਾਰਕੀਟ ਦੇ ਵਿੱਚ ਮਹਿਲਾਵਾਂ ਨੇ, ਇਹ ਜਿਹੜੀ ਮਹਿਲਾਵਾਂ ਹਫਤੇ ਦੇ ਵਿੱਚ ਕੱਪੜੇ ਇਕੱਠੇ ਕਰਦੀਆਂ ਨੇ, ਵੱਡੇ ਘਰਾਂ ਦੇ ਵਿੱਚੋਂ, ਕੋਠੀਆਂ ਦੇ ਵਿੱਚੋਂ ਕੱਪੜੇ ਇਕੱਠੇ ਕਰਕੇ ਉਹ ਲਿਆ ਕੇ ਉਸ ਤੋਂ ਬਾਅਦ ਇਹ ਪੁਰਾਣੇ ਮਾਰਕੀਟ ਦੇ ਵਿੱਚ ਉਸ ਕੱਪੜਿਆਂ ਨੂੰ ਕਿਸ ਤਰੀਕੇ ਉਹਨਾਂ ਵੱਲੋਂ ਠੀਕ ਕੀਤਾ ਜਾਂਦਾ, ਘਰਾਂ ਦੇ ਵਿੱਚ ਪ੍ਰੈਸ ਵਗੈਰਾ ਕੀਤਾ ਜਾਂਦਾ, ਉਹਨਾਂ ਵੱਲੋਂ ਜਿਹੜੀ ਹੈ ਕੱਪੜੇ ਦੀ ਵਾਸ਼ਿੰਗ ਵੀ ਕੀਤੀ ਜਾਂਦੀ, ਤਾਂ ਉਸ ਤੋਂ ਬਾਅਦ ਉਹ ਕੱਪੜੇ ਲੈ ਕੇ ਮਾਰਕੀਟ ਦੇ ਵਿੱਚ ਪਹੁੰਚਦੇ ਨੇ, ਉਹਨਾਂ ਵੱਲੋਂ ਇਹ ਕੱਪੜੇ ਜਿਹੜੇ ਨੇ ਵੇਚੇ ਜਾਂਦੇ ਨੇ। ਸਭ ਤੋਂ ਮਹਿੰਗੇ ਕੱਪੜੇ ਦੀ ਅਗਰ ਰੇਟ ਦੀ ਗੱਲ ਕਰੀਏ ਤੇ ਸਭ ਤੋਂ ਮਹਿੰਗਾ ਰੇਟ ਜਿਹੜਾ ਵਾ 30 ਜਾਂ 50 ਰੁਪਏ ਵਾ। ਜਿਸ ਕੱਪੜੇ ਦੀ ਅਗਰ ਅਸਲੀਅਤ ਰੇਟ ਦੀ ਗੱਲ ਕਰੀਏ, ਜਦੋਂ ਨਵਾਂ ਖਰੀਦਣਾ ਹੋਵੇ ਤੇ 5000 ਤੋਂ ਉੱਪਰ ਜਿਹੜਾ ਉਹ ਕੱਪੜਾ ਖਰੀਦਿਆ ਜਾਂਦਾ। ਸੋ ਉਸ ਤੋਂ ਬਾਅਦ ਉਸ ਕੱਪੜੇ ਦਾ ਰੇਟ ਜਿਹੜਾ ਇੱਥੋਂ 20 ਤੋਂ 30 ਰੁਪਏ ਦੇ ਵਿੱਚ ਲੋਕ ਖਰੀਦਣ ਆਉਂਦੇ ਨੇ। ਸੋ ਵੱਡੀ ਭਰਮਾਰ ਲੱਗੀ ਹੁੰਦੀ ਹੈ, ਪਰ Ludhiana ਵਾਸੀਆਂ ਵਾਸਤੇ ਅਸੀਂ ਸਿੱਧੇ ਤੌਰ ਤੇ ਜਿਹੜਾ ਤੁਹਾਨੂੰ ਵੀ ਅਪੀਲ ਕਰ ਰਹੇ ਨੇ ਕਿ ਇਸ ਪੁਰਾਣੀ ਮਾਰਕੀਟ ਵਿੱਚ ਉਹ ਲੋਕ ਕੱਪੜੇ ਖਰੀਦਣ ਆਉਣ, ਜਿਸ ਕਰਕੇ ਇਹਨਾਂ ਦੇ ਵੀ ਘਰ ਦਾ ਗੁਜ਼ਾਰਾ ਵਧੀਆ ਤਰੀਕੇ ਨਾਲ ਚੱਲ ਸਕੇ ਤੇ ਇਹ ਵੀ ਜਿਹੜਾ ਜਿਸ ਸੋਚ ਨੂੰ ਲੈ ਕੇ ਇਸ ਮਾਰਕੀਟ ਵਿੱਚ ਪਹੁੰਚਦੇ ਨੇ, ਮਾਰਕੀਟ ਕਰ ਰਹੇ ਨੇ, ਕੱਪੜੇ ਵੇਚ ਰਹੇ ਨੇ, ਉਹ ਵੀ ਖੁਸ਼ੀ-ਖੁਸ਼ੀ ਆਪਣੇ ਘਰਾਂ ਦੇ ਵਿੱਚ ਜਾਣ। ਪਰ ਕੁਝ ਪ੍ਰਸ਼ਾਸਨਿਕ ਅਧਿਕਾਰੀ ਨੇ ਇੱਥੇ, ਲੋਕਾਂ ਵੱਲੋਂ ਕਿਹਾ ਜਾਂਦਾ ਕਿ ਉਹਨਾਂ ਵੱਲੋਂ ਪੈਸੇ ਵੀ ਜਿਹੜੇ ਨੇ ਕਮੇਟੀ ਵੱਲੋਂ ਲਿੱਤੇ ਜਾਂਦੇ ਨੇ, ਪਰ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰ ਸਕਦੇ। ਪਰ ਅਸੀਂ ਜ਼ਰੂਰ ਇਹ ਵੀ ਗੱਲ ਜਿਹੜੀ ਤੁਹਾਡੇ ਸਾਹਮਣੇ ਜ਼ਰੂਰ ਲੈ ਕੇ ਆਵਾਂਗੇ ਕਿ ਪੈਸੇ ਜਿਹੜੇ ਨੇ ਉਹ ਕਿਉਂ ਲਿੱਤੇ ਜਾਂਦੇ ਨੇ, ਕਾਰਨ ਕੀ ਹੈਗਾ, ਕਿਉਂਕਿ ਇਸ ਥਾਂ ਦੇ ਉੱਤੇ ਇਹ ਲੋਕਾਂ ਨੂੰ ਕੋਈ ਵੀ ਜਿਹੜਾ ਕਿਸੇ ਤਰੀਕੇ ਦੀ ਸੁਵਿਧਾ ਤਾਂ ਨਹੀਂ ਦਿੱਤੀ ਗਈ, ਪਰ 750 ਰੁਪਏ, 700 ਰੁਪਈਆ ਜਿਹੜਾ ਮਹੀਨਾ ਲਿੱਤਾ ਜਾ ਰਿਹਾ ਹੈ, ਇਹ ਕਿਤੇ ਨਾ ਕਿਤੇ ਵੱਡਾ ਸਵਾਲ ਖੜਾ ਹੁੰਦਾ। ਸੋ ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।